ਆ ਲਓ ਜੀ, ਕੱਲੇ ਦੀ ਫੋਟੋ ਦਿਖਾਈ। ਕੱਲੇ ਦੀ ਹੈ ਨੀ ਤੇਰੇ ਫੋਨ 'ਚ?
ਹਾਂ, ਹੈਗੀ ਹੈ।
ਮੇਰੇ ਵਾਲੇ 'ਚ ਤਾਂ ਪਈਆਂ ਬਾਹਰ। ਹੂੰ, ਲਓ ਜੀ,
ਤੜਕੇ ਚਾਰ ਵਜੇ ਆਉਂਦੀ ਆਉਂਦੀ ਲੇਟ ਹੋ ਗਈ।
ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ। ਲਾਈਵ ਚੱਲ ਰਿਹਾ ਹੈਗਾ, ਤੁਹਾਨੂੰ ਦੇਖ ਰਹੇ ਆ ਲੋਕ।
ਓਕੇ ਓਕੇ,
ਕੀ ਕਹਿਣਾ ਚਾਹੋਗੇ? ਵਧਾਈਆਂ ਪਹਿਲਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਬਹੁਤ।
Thank you, thank you ਸਾਰਿਆਂ ਨੂੰ।
ਤੇ ਤੁਹਾਨੂੰ ਦੋ ਸੌ ਬੰਦਾ ਦੇਖੀ ਜਾਂਦਾ ਹੈਗਾ।
ਬਸ ਮੇਰੇ ਮੈਂ ਸਾਰੀ ਆਵਾਮ ਨੂੰ, ਦੁਨੀਆ ਭਰ ਸ਼ੁਭਦੀਪ ਨੂੰ ਚਾਹਣ ਵਾਲੇ ਉਹਦੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਦੇ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੁਆਵਾਂ ਦੇ ਨਾਲ।
ਹੂੰ
ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ, ਪਰੰਤੂ ਵਾਹਿਗੁਰੂ ਨੇ ਫਿਰ
ਮਿਹਰ ਕੀਤੀ ਹੈ। ਹੂੰ
ਵਸਦਿਆਂ ਕੀਤਾ ਆਪਾਂ ਨੂੰ, ਤੇ ਸਾਰੇ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਆਪਣੇ ਤੇ ਰਹਿਮਤ ਕੀਤੀ।
ਹੂੰ ਬਿਲਕੁਲ ਜੀ, ਬਿਲਕੁਲ। ਧੰਨਵਾਦ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।
ਤੇ ਜਾਂਦਾ ਹੈਗਾ।
ਬਸ ਮੇਰੇ ਮੈਂ ਸਾਰੀ ਆਵਾਮ ਨੂੰ, ਦੁਨੀਆ ਭਰ ਸ਼ੁਭਦੀਪ ਨੂੰ ਚਾਹਣ ਵਾਲੇ ਉਹਦੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਸਾਰਿਆਂ ਦੇ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੀਆਂ ਦੁਆਵਾਂ ਦੇ ਨਾਲ।
ਹੂੰ
ਕਹਿੰਦੇ ਹੁੰਦੇ ਆ ਵੀ ਜੋ ਗਏ ਆ ਕਦੇ ਮੁੜ ਕੇ ਨਹੀਂ ਆਏ, ਪਰੰਤੂ ਵਾਹਿਗੁਰੂ ਨੇ ਫਿਰ
ਮਿਹਰ ਕੀਤੀ ਹੈ। ਹੂੰ
ਵਸਦਿਆਂ ਕੀਤਾ ਆਪਾਂ ਨੂੰ, ਤੇ ਸਾਰੇ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਜਿਹਨੇ ਆਪਣੇ ਤੇ ਰਹਿਮਤ ਕੀਤੀ।
ਹੂੰ ਬਿਲਕੁਲ ਜੀ, ਬਿਲਕੁਲ। ਧੰਨਵਾਦ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।
ਤੇ।